ਇਹ ਹੈਗਾ ਜੀ ਗੁਰਦੁਆਰਾ ਐਮੇ ਸਾਹਿਬ, ਪਿੰਡ ਸਹੇੜੀ। ਇਹ ਗੰਗੂ ਬ੍ਰਾਹਮਣ ਦੇ ਪਿੰਡ ਦੇ ਵਿੱਚ ਹੀ ਹੈਗਾ, ਪਰ ਪਿੰਡ ਤੋਂ ਕਾਫੀ ਦੂਰ ਹੈਗਾ, ਪਿੱਛੇ ਪਰਲੇ ਪਾਸੇ ਹਟ ਕੇ ਜੀ, ਸੜਕ ਤੋਂ ਕਾਫੀ ਹਟ ਕੇ। ਕਿਉਂਕਿ ਜਦੋਂ ਕਾਇਨੌਰ ਦੇ ਵਿਖੇ 8 ਪੋਹ ਦੀ ਰਾਤ ਕੱਟੀ ਸੀਗੀ, ਉਸ ਤੋਂ ਬਾਅਦ 9 ਨੂੰ ਇਹ ਗੰਗੂ ਨੇ ਸਵੇਰੇ ਉੱਠ ਕੇ ਕਿਹਾ ਵੀ ਮੇਰਾ ਪਿੰਡ ਇੱਥੇ ਨਾਲ ਹੀ ਹੈਗਾ ਜੀ, ਆਪਾਂ ਮੇਰੇ ਘਰ ਚੱਲਦੇ ਹਾਂ। ਤੇ ਪਰ ਉਹ ਮਾਤਾ ਜੀ ਨੂੰ ਵਿਚਾਰਿਆਂ ਨੂੰ ਨਹੀਂ ਧਿਆਨ ਸੀਗਾ ਵੀ ਇਹ ਕੀ ਇਹਦੇ ਮਨ 'ਚ ਚੱਲਦੇ ਪਿਆ ਹੈਗਾ। ਤੇ ਉਹ ਮਤਲਬ ਯਾਨੀ ਬੇਖੌਫ ਹੋ ਕੇ ਉਸ ਦਿਨ ਉੱਠ ਕੇ ਤੁਰ ਪਏ। ਤੇ ਇਹਨੇ ਕੀ ਕੀਤਾ ਵੀ ਆਪਦੇ ਘਰੇ ਨਹੀਂ ਲੈ ਕੇ ਗਿਆ। ਘਰੇ ਨਾ ਲਿਜਾਣ ਦੀ ਬਜਾਏ ਇਹ ਇੱਕ ਬਾਹਰ ਖੇਤਾਂ ਦੇ ਵਿੱਚ ਇੱਕ ਸਾਧੂ ਦੀ ਕੁਟੀਆ ਸੀਗੀ ਉੱਥੇ, ਉਹ ਸਾਧੂ ਦੀ ਕੁਟੀਆ ਕੋਲ ਜਾ ਕੇ ਬਿਠਾਤੇ। ਸਾਰਾ ਦਿਨ ਬੀਤ ਗਿਆ ਤੇ ਉਹਨੂੰ ਉਡੀਕੀ ਗਏ, ਪਰ ਆਇਆ ਨਹੀਂ ਉਹ। ਤੇ ਜਦੋਂ ਰਾਤ ਪੈ ਗਈ ਤੇ ਰਾਤ ਵੇਲੇ ਸਾਧੂ ਆਪਦੀ ਕੁਟੀਆ 'ਚ ਆਇਆ। ਗੰਗੂ ਨਹੀਂ ਆਇਆ ਹਜੇ ਉੱਥੇ, ਪਰ ਇੱਕ ਸਾਧੂ ਆਇਆ। ਸਾਧੂ ਨੇ ਆ ਕੇ ਮਾਤਾ ਜੀ ਨੂੰ ਪੁੱਛਿਆ, ਮਤਲਬ ਬੈਠੇ ਸੀਗੇ ਵਿਚਾਰੇ ਬਾਹਰ, ਤੇ ਕਹਿੰਦਾ ਵੀ ਤੁਸੀਂ ਇੱਥੇ ਕਿਵੇਂ ਆਏ ਹੋ? ਤੇ ਮਾਤਾ ਜੀ ਨੇ ਕਹਿੰਦੇ ਸਹਿਜ ਸੁਭਾਏ ਕਿਹਾ ਸੀ ਵੀ ਐਵੇਂ ਹੀ ਆਏ ਹਾਂ ਅਸੀਂ ਇੱਥੇ। ਪਰ ਕਹਿੰਦੇ ਵੀ ਸਾਧੂ ਕਰਨੀ ਵਾਲਾ ਸੀ, ਉਹਨੂੰ ਪਤਾ ਲੱਗ ਗਿਆ ਵੀ ਇਹ, ਉਸ ਨੂੰ ਪਤਾ ਲੱਗ ਗਿਆ ਵੀ ਇਹ ਕੁਛ ਮਤਲਬ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਨੇ। ਤੇ ਉਸ ਨੇ ਮਾਤਾ ਜੀ ਨੂੰ ਮੱਥਾ ਟੇਕਿਆ ਤੇ ਕਿਹਾ ਵੀ ਤੁਸੀਂ ਸਰਦੀ ਤੋਂ ਬਚਾਅ ਲਈ ਅੰਦਰ ਬੈਠੋ ਜੀ, ਵੀ ਕੁਟੀਆ ਦੇ ਵਿੱਚ ਬੈਠੋ। ਤੇ ਆਪ ਫਿਰ ਉਹ ਉੱਥੋਂ ਜੰਗਲ ਵੱਲ ਚਲਾ ਗਿਆ। ਕਾਫੀ ਦੇਰ ਬੈਠੇ ਉੱਥੇ ਉਡੀਕਦੇ ਰਹੇ, ਉਡੀਕਦੇ ਰਹੇ ਤੇ ਪਰ ਗੰਗੂ ਆਇਆ ਨਾ। ਫਿਰ ਜੋ ਕਾਫੀ ਮਤਲਬ ਹਨੇਰਾ ਹੋ ਗਿਆ ਤਾਂ ਰਾਤ ਦਾ ਟਾਈਮ ਹੋਇਆ ਤੇ ਗੰਗੂ ਆ ਗਿਆ। ਗੰਗੂ ਆ ਕੇ ਫਿਰ ਕਹਿੰਦਾ ਜੀ ਮੈਂ ਸਾਰਾ ਆਸਾ ਪਾਸਾ ਦੇਖ ਆਇਆ ਗਾ ਤੇ ਤੁਸੀਂ ਐਂ ਕਰੋ, ਮੇਰੇ ਨਾਲ ਚੱਲੋ ਹੁਣ ਮੇਰੇ ਘਰੇ। ਫਿਰ ਉਹ ਕਾਫੀ ਸਮਾਂ ਬੀਤਣ ਤੋਂ ਬਾਅਦ ਲੈ ਕੇ ਗਿਆ। ਤੇ ਇਹ ਸੀਗਾ ਮਤਲਬ ਸਫ਼ਰ ਇੱਥੋਂ ਤੱਕ ਦਾ ਜੀ। ਤੇ ਤੁਹਾਨੂੰ ਅਗਲੇ ਪਾਰਟ ਦੇ ਵਿੱਚ ਦਿਖਾਵਾਂਗੇ ਗੰਗੂ ਦੇ ਮਤਲਬ ਪਿੰਡ ਦੇ, ਯਾਨੀ ਪਿੰਡ ਦੇ ਅੰਦਰ ਜਿੱਥੇ ਸੀਗਾ ਉਹਦਾ ਘਰ। ਤੇ ਉੱਥੇ ਹੁਣ ਮਤਲਬ ਵੀ ਘਰ ਤਾਂ ਹੈ ਨੀ ਗਾ, ਪਰ ਇੱਕ ਉਹ ਮਤਲਬ ਜਗ੍ਹਾ ਬਣਾਈ ਹੋਈ ਹੈਗੀ ਆ। ਤੇ ਕਿਉਂਕਿ ਕਹਿੰਦੇ ਵੀ ਲੋਕ ਇਤਿਹਾਸਕਾਰ ਕਹਿੰਦੇ ਨੇ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਰਾ ਘਰ, ਯਾਨੀ ਮਤਲਬ ਸਾਰਾ ਪਿੰਡ ਢਾਹ ਤਾ ਸੀ ਇਹ। ਤੇ ਉੱਥੇ ਪੁਰਾਣੇ ਮਤਲਬ ਹੁਣ ਪੰਡਤਾਂ ਦੇ ਘਰ ਕਹਿੰਦੇ ਹੈ ਨਹੀਂ, ਪਰ ਵੀ ਉੱਥੇ ਧਾਲੀਵਾਲ ਗੋਤ ਜਿਹੜੇ ਧੌਲੇ ਪਿੰਡ ਤੋਂ ਆ ਕੇ ਇੱਥੇ ਵਸੇ ਹੋਏ ਹੈਗੇ ਨੇ ਹੁਣ। ਤੇ ਇਹ ਜਿਹੜੀ ਆਹ ਸਥਾਨ ਹੈਗਾ ਗਾ ਜੀ, ਕਹਿੰਦੇ ਇੱਥੇ ਇਹ ਕੁਟੀਆ ਸੀਗੀ, ਜਿਹੜੀ ਆਹ ਜਗ੍ਹਾ ਹੈਗੀ ਆ ਸਾਧੂ ਦੀ, ਜਿੱਥੇ ਮਤਲਬ ਮਾਤਾ ਜੀ ਨੇ ਤੇ ਸਾਹਿਬਜ਼ਾਦਿਆਂ ਨੇ ਮਤਲਬ ਦਿਨ ਕੱਟਿਆ ਸੀ ਇੱਥੇ। ਇਹ ਕਾਫੀ ਸੜਕ ਤੋਂ ਪਿੱਛੇ ਹਟ ਕੇ ਹੈਗਾ ਗੁਰੂ ਘਰ।
ਪਰ ਦੇਖੋ, ਇੱਥੋਂ ਮੈਂ ਕਈ ਵਾਰ ਅਸੀਂ ਲੰਘੇ ਸੀ ਇੱਥੋਂ ਤੇ ਸਾਨੂੰ ਪਤਾ ਨਹੀਂ ਸੀ। ਹੁਣ ਜਦੋਂ ਬੱਚਿਆਂ ਨੇ ਕਿਹਾ ਵੀ ਐਤਕੀ ਵਾਰ ਆਪਾਂ ਦੇ ਡੈਡੀ ਵੀ ਸਾਰਾ ਇਹ ਕਰਨਾ ਗਾ ਸਫ਼ਰ ਪੂਰਾ, ਸ਼ਹਾਦਤ ਸਫ਼ਰ, ਤਾਂ ਉਦੋਂ ਪਤਾ ਲੱਗਿਆ। ਦੇਖੋ, ਹੁਣ ਮੈਨੂੰ ਵੀ ਇਸ ਉਮਰ ਤੱਕ, 50 ਸਾਲ ਤੱਕ ਇਹ ਚੀਜ਼ਾਂ ਦਾ ਪਤਾ ਨਹੀਂ। ਇੱਥੋਂ ਕਈ ਵਾਰ ਲੰਘ ਕੇ ਗਿਆ ਗਾ, ਪਰ ਧਿਆਨ ਨਹੀਂ ਸੀ ਕਦੇ। ਚੰਗਾ ਲੱਗਿਆ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕਮੈਂਟ ਕਰਿਓ ਤੇ ਹੋ ਸਕੇ ਤਾਂ ਆਪਣੇ ਬੱਚਿਆਂ ਨੂੰ ਵੀ ਦਿਖਾਇਓ।